ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇੱਕ ਸੌ ਤੀਹ ਨੰਬਰ ਵੀਡੀਓ ਲੈ ਕੇ ਹਾਜ਼ਰ ਹਾਂ rampura ਬਠਿੰਡਾ ਜ਼ਿਲ੍ਹਾ ਦੇ ਪਿੰਡ, ਜਿੱਥੇ ਇੱਕੀ ਬਾਰਾਂ ਇੱਕੀ ਦਸੰਬਰ ਦੋ ਹਜ਼ਾਰ ਬਾਰਾਂ ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ ਔਰ ਮੈਚ ਹੋਇਆ kauloke ਵਰਸਸ jalal ਦੇ ਵਿਚਕਾਰ। ਦੋਸਤੋ, kauloke ਦੇ ਵਿੱਚ jeenu lehra ਔਰ gurpreet ਖੇਡ ਰਹੇ ਸੀ ਔਰ jalal ਦੇ ਵਿੱਚ ਖੁਸ਼ੀ ਦੁੱਗਾਂ ਤੇ raj jhakepal ਖੇਡ ਰਹੇ ਸੀ। ਇਹ ਮੈਚ ਕਾਫੀ ਇੰਟਰਸਟਿੰਗ ਮੈਚ ਰਿਹਾ ਦੋਸਤੋ, ਵਧੀਆ ਮੈਚ ਸੀ, ਦੇਖਣ ਵਾਲਾ ਮੈਚ ਹੈ। ਨਾਲ ਹੀ kauloke ਦੀ ਟੀਮ ਦਾ ਪ੍ਰਦਰਸ਼ਨ ਵੀ ਬਹੁਤ ਵਧੀਆ ਇਸ ਮੈਚ ਦੇ ਚੱਲਦੇ ਆ। ਪਹਿਲਾਂ ਤੁਸੀਂ ਪੂਰਾ ਮੈਚ ਵੇਖ ਲਓ।
ਲਵੀ ਆਲੀ ਵਾਲਾ ਆਪਣੀ ਗੱਡੀ ਕੋਲੇ ਪਹੁੰਚੋ ਜੀ, ਲਵੀ ਆਲੀ ਵਾਲਾ।
ਲਓ ਇਧਰ ਪਾਸੇ ਬਹੁਤ ਹੀ ਰੌਚਕ ਮੁਕਾਬਲੇ ਦੀ ਮੈਦਾਨ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ। ਇੱਕ ਪਾਸੇ jalal ਪਿੰਡ ਹੈ ਔਰ ਦੂਸਰੇ ਪਾਸੇ kauloke ਪਿੰਡ। ਆਓ ਪਹਿਲੀ ਕਬੱਡੀ ਦੇਖਦੇ ਵੀ ਮੈਦਾਨ ਦੇ ਵਿੱਚ ਬਹੁਤ ਪਿਆਰੇ ਜਿਹੇ ਅੰਦਾਜ਼ ਦੇ ਵਿੱਚ ਪਈ ਹੋਈ, gurpreet ਸਿੰਘ ਜਾਨਦਾਰ ਨੰਬਰ ਦਾ ਵਾਧਾ ਕਰਦਾ ਹੋਇਆ। babbu jalal ਪਿੰਡ ਦਾ, ਜਿੱਥੋਂ ਦਾ ਕਲੀਆਂ ਦਾ ਬਾਦਸ਼ਾਹ ਕੁਲਦੀਪ ਮਾਣਕ, ਜਿੱਥੋਂ ਦਾ ਅਜਮੇਰ ਚੋਟੀ ਦਾ ਖਿਡਾਰੀ ਔਰ ਜਿੱਥੋਂ ਦਾ ਰੁਪਿੰਦਰ ਚੋਟੀ ਦਾ ਬੁਲਾਰਾ, ਮਾਂ ਖੇਡ ਕਬੱਡੀ ਦੇ ਬੋਲ ਬੋਲਣ ਵਾਲਾ, ਔਰ ਜਿੱਥੋਂ ਦੇ ਆਹ ਨੌਜਵਾਨ ਬੱਬੂ ਵਰਗੇ, ਗਗਨ ਵਰਗੇ ਬਹੁਤ ਵਧੀਆ ਕਬੱਡੀ ਦੇ ਖਿਡਾਰੀ ਨੇ। ਆਓ ਪੁਆਇੰਟ ਦੇਖਦੇ ਵੀ jalal ਵਾਲਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਬੱਬੂ।
ਹੈਲੋ, ਹਾਂਜੀ, jalal ਵਾਲੇ ਬੱਬੂ ਦੀ ਰੇਡ ਦੇ ਵੀ ਮੈਂ ਕਿਉਂਕਿ ਪਹਿਲਾਂ ਤੁਹਾਨੂੰ ਦੱਸਦਾ ਬਾਈ ਜੀ, ਜਿਹੜਾ ਮੈਚ ਚੱਲਦਾ ਉਹਦੇ ਵਿੱਚ ਹੀ ਜਿਹੜੇ ਪੈਸੇ ਦਿੱਤੇ ਜਾਣਗੇ। jalal ਵਾਲੇ ਜਿਹੜਾ ਬੱਬੂ ਆ ਉਹਦੀ ਰੇਡ ਤੇ ਹਜ਼ਾਰ ਰੁਪਇਆ ਬਾਬਾ ਕਾਲਾ ਮਹਿਰ ਤੇ ਪੰਜ ਸੌ ਰੁਪਇਆ ਪਰਮਜੀਤ ਸਿੰਘ ਪੰਮਾ ਤਾਜੋਕੇ, ਉਹਨਾਂ ਵੱਲੋਂ ਸੋਲਾਂ ਸੌ ਰੁਪਇਆ ਜਿਹੜਾ ਬੱਬੂ ਦੀ ਰੇਡ ਤੇ, ਜੇਕਰ ਜਾਫੀ ਜੱਫਾ ਲਾਊ ਤਾਂ ਜਾਫੀ ਨੂੰ ਦਿੱਤੇ ਜਾਣਗੇ, ਧਿਆਨ ਰੱਖਣਾ। ਹਾਂਜੀ ਮੱਖਣ ਜੀ।
ਲਓ ਅਗਲੀ ਕਬੱਡੀ gagan jalal.
ਲਓ ਅਗਲੀ ਕਬੱਡੀ ਦੇਖਦੇ ਵੀ ਗਗਨ ਗਗਨ jalal ਮੈਦਾਨ ਦੇ ਵਿੱਚ ਰੇਡ ਪਾਉਂਦਾ ਹੋਇਆ ਔਰ ਦੂਸਰੇ ਪਾਸੇ ਬਹੁਤ ਵਧੀਆ ਚੱਲਦੀ ਹੋਈ ਕੋਸ਼ਿਸ਼ ਪਰ ਡੈਨੀ ਜੀ ਉਹਨਾਂ ਦਾ ਇਸ਼ਾਰਾ। ਕੁਆਟਰ ਫਾਈਨਲ ਮੈਚਾਂ ਦਾ ਦੌਰ ਆਪਾਂ ਸ਼ੁਰੂ ਕਰਾਂਗੇ। ਟਾਈਆਂ ਪਾ ਕੇ ਅਗਲਾ ਜੋ ਸਕੇਜੂਲ ਹੈ ਸੈਦੋਕੇ ਤੇ ਆਲੋਵਾਲ ਢੇਰੀਆਂ, ਬਹੁਤ ਤਗੜਾ ਮੈਚ। ਉਸ ਤੋਂ ਬਾਅਦ ਬੁਰਜ ਹਰੀ ਤੇ ਡੱਗੂ ਰੋਮਾਣਾ, ਉਸ ਤੋਂ ਬਾਅਦ ਚੀਮਾ ਜੋਧਪੁਰ ਤੇ ਕਾਲਾ ਸੰਘਾ, ਉਸ ਤੋਂ ਬਾਅਦ ਚੌਥਾ ਮੈਚ ਬਰੜਵਾਲ ਦੀ ਟੀਮ ਖੇਡੇਗੀ। ਇਸ ਮੈਚ ਦੀ ਜੇਤੂ ਟੀਮ ਜੋ ਹੈ ਉਹ ਬਰੜਵਾਲ ਦੇ ਨਾਲ ਖੇਡੇਗੀ, ਚੌਥਾ ਮੈਚ ਹੋਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਹੈ ਬਹੁਤ ਜਲਦ ਤਰੀਕਾ ਐਲਾਨ ਕੀਤੀਆਂ ਜਾਣਗੀਆਂ। ਰਿੱਕੀ rampura, ਬਿੱਟੂ ਕੈਨੇਡਾ ਤੇ ਰਮਨ ਕੈਨੇਡਾ, babbu jalal ਤੇ ਖੁਸ਼ੀ ਦੁੱਗਾ ਨੂੰ ਬੁਲਟ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ ਜੋ ਹੈ ਦੇਣਗੇ। ਬਹੁਤ ਜਲਦ ਤਰੀਕਾਂ ਦਾ ਐਲਾਨ ਹੋਵੇਗਾ। ਰਿੱਕੀ rampura, ਬਿੱਟੂ ਕੈਨੇਡਾ ਤੇ ਰਮਨ ਕੈਨੇਡਾ ਕਹਿੰਦੇ babbu jalal ਤੇ ਦੁੱਗਾ ਵਾਲੇ ਖੁਸ਼ੀ ਨੂੰ ਜੋ ਹੈ ਉਹ ਬੁਲਟ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ ਦਿੱਤਾ ਜਾਵੇਗਾ। ਮੈਂ ਇਹਨਾਂ ਸਾਰੇ ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੋ ਖਿਡਾਰੀਆਂ ਦਾ ਵੱਡੇ ਪੱਧਰ ਤੇ ਮਾਨ ਸਨਮਾਨ। ਲਓ ਅਗਲੀ ਕਬੱਡੀ ਦੇ ਨਾਲ ਜੁੜੀਏ ਮੈਦਾਨ ਦੇ ਵਿੱਚ, ਦੇਖਦੇ ਵੀ ਬਹੁਤ ਹੀ ਸ਼ਾਨਦਾਰ ਨੰਬਰ ਜੋ ਹੈ ਜੁੜਦਾ ਹੋਇਆ ਇਸ ਸਮੇਂ ਇੱਕ ਹੋਰ ਲੱਖਾਂ ਜਿਹਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਇਹ ਨੌਜਵਾਨ। ਤੇ ਅਗਲੀ ਕਬੱਡੀ ਗਗਨ jalal ਪਿੰਡ ਦਾ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਹਲਕੇ ਹਲਕੇ ਕਦਮਾਂ ਦੇ ਨਾਲ ਵਧਦਾ ਹੋਇਆ ਕਬੱਡੀ ਦਾ ਖਿਡਾਰੀ ਕੌਣ ਦੇਖਦਾ ਵੀ ਲਾਊ ਇਧਰ ਪਾਸੇ ਜੱਫਾ, ਸਮੇਂ ਦੀ ਇੰਤਜ਼ਾਰ। ਲਾਓ kaloke ਜਿੱਥੋਂ ਦਾ ਡਾਕਟਰ ਬੜਾ ਮਸ਼ਹੂਰ, ਉੱਥੋਂ ਦਾ ਤਾਰੀ ਕੋਸ਼ਿਸ਼ ਕਰ ਰਿਹਾ। ਗਗਨ ਦੇ ਵਾਸਤੇ ਸੌ ਰੁਪਏ ਦਾ ਮਾਨ ਸਨਮਾਨ ਰਿੱਕੀ rampura ਵੱਲੋਂ ਜੋ ਹੈ ਉਹ ਸੌ ਰੁਪਏ ਦਾ ਮਾਨ ਸਨਮਾਨ ਗਗਨ ਦੇ ਵਾਸਤੇ ਦਿੱਤਾ ਜਾ ਰਿਹਾ। ਲਓ ਅਗਲੀ ਕਬੱਡੀ ਦੇ ਨਾਲ ਫੇਰ ਜੁੜੀਏ ਮੈਦਾਨ ਦੇ ਵਿੱਚ। ਨਹੀਂ ਪੈਂਦਾ ਮੁੱਲ ਕਾਰਤੂਸ ਚੱਲੇ ਦਾ, ਕਬੱਡੀ ਲੱਖ ਲੱਖ ਦੀ ਜੱਫਾ ਕੱਲੇ ਕੱਲੇ ਦਾ। ਲਓ ਲੱਖ ਲੱਖ ਦੀ ਕਬੱਡੀ ਤੇ ਲੱਖ ਲੱਖ ਦਾ ਜੱਫਾ ਹੁਣ ਮੈਦਾਨ ਦੇ ਵਿੱਚ। ਲਓ raj jhakepal ਵਾਲਾ ਕੋਸ਼ਿਸ਼ ਕਰਦਾ ਡੱਕਣ ਦੀ, ਪਰ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ ਇੱਕ ਹੋਰ ਬਹੁਤ ਜਾਨਦਾਰ ਨੰਬਰ।
ਹਾਂਜੀ, ਸੋਲਾਂ ਸੌ ਰੁਪਏ ਦਿੱਤਾ ਜਾਊ ਜੀ ਜਿਹੜਾ ਬੱਬੂ ਨੂੰ ਜੱਫਾ ਲਾਊ kaloke ਵਾਲਾ। ਹਜ਼ਾਰ ਰੁਪਇਆ ਬਾਬਾ ਕਾਲਾ ਮਹਿਰ ਵੱਲੋਂ, ਪੰਜ ਸੌ ਰੁਪਇਆ ਪਰਮਜੀਤ ਸਿੰਘ ਜੀ, ਸੌ ਰੁਪਇਆ ਸੁਰਜੀਤ ਸਿੰਘ ਜੀ ਪੰਜ ਖੋਖਰ ਉਹਨਾਂ ਵੱਲੋਂ ਜੀ। ਹਾਂਜੀ ਅਲੀ ਸਾਹਿਬ,
ਜੇ ਖੁਸ਼ੀ ਜੱਫਾ ਲਾਵੇਗਾ ਤੇ ਪੰਜ ਸੌ ਰੁਪਇਆ ਦਿੱਤਾ ਜਾਵੇਗਾ ਰਿੱਕੀ ਸਿੱਧੂ ਜੀ ਉਹਨਾਂ ਵੱਲੋਂ। ਜੇ ਦੁੱਗਾ ਵਾਲਾ ਖੁਸ਼ੀ ਜੱਫਾ ਲਾਵੇਗਾ। ਸਾਰਿਆਂ ਨੇ ਦੁਨੀਆ ਤੇ ਇੱਕ ਪਿੰਡ ਚਮਕਾਇਆ, ਇੱਕ ਮੁੰਡਾ ਦੋ ਨਾਂ ਚਮਕਾ ਗਿਆ। ਦੁੱਗਾ ਵਿੱਚ ਜੰਮਿਆ ਤੇ ਨਾਮ ਖੁਸ਼ਦੀਪ ਹੈ, ਦਿੜਬੋ ਦਾ ਪੁੱਤ ਬਣ ਦੁਨੀਆ ਤੇ ਛਾ ਗਿਆ। ਡੌਲਿਆਂ 'ਚ ਜੱਟ ਅੰਨਾ ਜ਼ੋਰ ਰੱਖਦਾ, ਤਾਈਓ ਤਾਂ ਵੱਡੇ ਵੱਡੇ ਧਾਵੀਆਂ ਨੂੰ ਢਾਹ ਗਿਆ। ਬਛੋਆਣੀਆਂ ਅੰਬਰਾਂ 'ਚ ਲਾਉਂਦਾ ਤਾਰੀਆਂ, ਕੌਡੀ ਨਾਲ ਗੂੜੀਆਂ ਪ੍ਰੀਤਾਂ ਖੁਸ਼ੀ ਪਾ ਗਿਆ, ਕੌਡੀ ਨਾਲ ਗੂੜੀਆਂ ਪ੍ਰੀਤਾਂ ਖੁਸ਼ੀ ਪਾ ਗਿਆ। ਜੇ ਖੁਸ਼ੀ ਜੱਫਾ ਲਾਊ ਤੇ ਫਿਰ ਗੱਲ ਪੰਜ ਸੌ ਦੀ ਹੋਵੇਗੀ, ਪਰ ਇਧਰੇ ਪਾਸੇ ਲਓ ਅਗਲੀ ਕਬੱਡੀ ਦੇਖਦੇ ਵੀ ਗਗਨ ਦੀ ਮੈਦਾਨ ਦੇ ਵਿੱਚ ਪਈ ਹੋਈ ਗਗਨ। ਆਓ ਅਗਲੀ ਰੇਡ ਦੇ ਨਾਲ ਫਿਰ ਜੁੜੀਏ ਮੈਦਾਨ ਦੇ ਵਿੱਚ। ਗਗਨ ਹਲਕੇ ਹਲਕੇ ਕਦਮਾਂ ਦੇ ਨਾਲ ਅੱਗੇ ਵਧਦਾ ਹੋਇਆ। ਸੋਨੀ ਵੱਡਾ ਤਜਰਬੇਕਾਰ ਖਿਡਾਰੀ ਹੈ ਕਾਲੇ ਵਾਲਾ। ਲਓ ਬੱਲੇ ਬੱਲੇ, ਇੱਕ ਪਾਸੇ ਤਜਰਬਾ ਔਰ ਦੂਜੇ ਪਾਸੇ ਜ਼ੋਰ। ਲਓ ਨਹੀਂ ਰਿਸਾ ਪੈ ਗਿਆ ਲੱਭ ਨੂੰ ਲੱਗ ਨੂੰ ਲਪੇਟਾ ਦੇ, ਮਾਰੋ ਤਾੜੀਆਂ ਜ਼ੋਰਦਾਰ। ਪੁਆਇੰਟ ਸੋਨੀ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਮਣਾ ਮੂੰਹਾਂ ਜ਼ੋਰ ਲੱਗਾ ਹੋਇਆ ਕਬੱਡੀ ਦੇ ਪ੍ਰੇਮੀਆਂ ਦਾ। ਅਗਲੀ ਕਬੱਡੀ ਫਿਰ ਦੇਖਾਂਗੇ ਵੀ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ ਆਹ ਨੌਜਵਾਨ ਹਲਕੇ ਹਲਕੇ ਕਦਮਾਂ ਦੇ ਨਾਲ ਫਿਰ ਅੱਗੇ ਵਧਦਾ ਹੋਇਆ ਕਬੱਡੀ ਦਾ ਖਿਡਾਰੀ ਚਾਰ ਖਿਡਾਰੀਆਂ ਦੇ ਉੱਪਰ ਜੋ ਹੈ gurpreet ਸਿੰਘ ਹਮਲਾ ਬੋਲਦਾ ਹੋਇਆ। ਆਹ ਹੈ ਖੁਸ਼ੀ, ਜੇ ਲਾਊ ਜੱਫਾ ਦੇ ਪੰਜ ਸੌ ਦਿੱਤਾ ਜਾਵੇਗਾ। ਲਓ ਵੱਡਾ ਤਜਰਬਾ ਖੇਡਦਾ ਵਾ, ਨਹੀਂ ਰੀਸਾ, ਨਹੀਂ ਰੀਸਾ। ਮੇਲਾ ਲੁੱਟਣ ਵਾਲੀ ਗੱਲ ਇਸ ਸਮੇਂ ਬੜੀ ਹੋਈ ਤੇ ਪੁਆਇੰਟ ਕਾਲੌਕੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਲਓ ਅਗਲੀ ਰੇਡ, ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ babbu jalal ਮੈਦਾਨ ਦੇ ਵਿੱਚ ਵਧਦਾ ਹੋਇਆ, ਜ਼ਿਲ੍ਹਾ ਬਠਿੰਡੇ ਦਾ jalal, ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਨਕ ਦਾ ਪਿੰਡ ਹੈ। ਲਓ ਅੱਗੇ ਵੱਧ ਕੇ ਦੇਖਦੇ ਵੀ ਬੱਬੂ ਹੱਥ ਲਾਉਣ ਦੀ ਕੋਸ਼ਿਸ਼ ਕਰਦਾ, ਅਪੀਲ ਕਰਦਾ ਹੋਇਆ, ਪਰ ਦੂਸਰੇ ਪਾਸੇ ਸੋਨੀ ਡੱਕਣ ਦੀ ਕੋਸ਼ਿਸ਼ ਕਰਦਾ, ਮੈਦਾਨ ਦੇ ਵਿੱਚ ਰੱਖਦਾ ਧੌਣ ਦੇ ਬਾਅਦ ਬੱਲੇ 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 ਬੱਲੇ। ਆਓ ਕਬੱਡੀ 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 ਹੁੰਦੀ ਹੋਈ
ਹਾਂਜੀ, ਸੋਲਾਂ ਸੌ ਰੁਪਏ ਜਾਫੀ ਨੂੰ ਦਿੱਤਾ ਜਾਊਗਾ। ਬਹੁਤ ਬਹੁਤ ਧੰਨਵਾਦ। ਛੇ ਸੌ ਰੁਪਏ ਮੇਰੇ ਕੋਲ ਤੇ ਹਜ਼ਾਰ ਰੁਪਏ ਸਾਡੇ ਵੀਰ ਜਸਪਾਲ ਨੀਚੇ ਬੈਠਾ, ਉਹਨਾਂ ਤੋਂ ਜਿਹੜਾ ਫੜ ਕੇ ਲੈ ਜੇ। soni kaloke ਵਾਲਾ ਬੇਨਤੀ ਹੈ। ਬਹੁਤ ਬਹੁਤ ਧੰਨਵਾਦ, ਸਾਡੇ ਵੀਰਾਂ ਦੇ ਵੱਡੇ ਮਾਣ ਸਨਮਾਨ ਕਰ ਰਹੇ ਨੇ ਬਾਬਾ ਕਾਲਾ ਮਹਿਰ ਵਾਲੇ ਸਾਰੇ।
soni kaloke ਬਹੁਤ ਜਾਨਦਾਰ ਜੱਫਾ ਮੈਦਾਨ ਦੇ ਵਿੱਚ। ਅਗਲੀ ਕਬੱਡੀ ਦੇ ਨਾਲ ਫੇਰ ਜੁੜ ਗਿਆ ਆਪਾਂ ਹਲਕੇ ਹਲਕੇ ਕਦਮਾਂ ਦੇ ਨਾਲ ਜੀਨੂ, ਜੀਨੂ ਇੱਕ ਹੋਰ ਨੰਬਰ ਦਾ ਵਾਅਦਾ ਕਰਦਾ ਹੋਇਆ ਕਾਲੌਕੇ ਦੀ ਟੀਮ ਦੇ ਵਾਸਤੇ ਇੱਕ ਹੋਰ ਨੰਬਰ ਮੈਦਾਨ ਦੇ ਵਿੱਚ ਜੁੜਦਾ ਹੋਇਆ। ਲਓ gagan jalal ਦੀ ਕਬੱਡੀ ਨਾਲ ਜੁੜੀਏ। ਤੇਰੇ ਟਿੱਲੇ ਤੋਂ ਸੂਰਤ ਦੀਦੀ ਹੀਰ ਦੀ, ਆਓ ਦੇਖ ਗੋਰਖਾ ਉੜਦੀ ਹੈ ਫੁਲਕਾਰੀ। ਲਓ ਮੈਂ ਖੇਡ ਕਬੱਡੀ ਦੀ ਆਪਾਂ ਗੱਲ ਕਰੀਏ, ਇਸ ਸਮੇਂ ਕਬੱਡੀ ਪਾਉਣ ਦੇ ਵਾਸਤੇ ਗਗਨ ਅੱਗੇ ਵਧਦਾ ਹੋਇਆ। ਲਓ ਦੂਸਰੇ ਪਾਸੇ ਬਹੁਤ ਵਧੀਆ ਕੋਸ਼ਿਸ਼ ਚੱਲਦੀ ਹੈ। ਲਓ ਮੇਰੀ ਸੈਂ ਨਿੱਕਾ ਬਹੁਤ ਵਧੀਆ ਜਾਫੀ ਕਾਲੋਕਿਆ ਵਾਲਾ ਕਿ ਲੱਖ ਲੱਖ ਦੀ ਕਬੱਡੀ ਤੇ ਲੱਖ ਲੱਖ ਦਾ ਜੱਫਾ, ਤੇਰਾ ਇੱਕੋ ਹੀ ਲੱਖ ਵਰਗਾ, ਬਾਕੀ ਸਾਂਭ ਕੇ ਜੇਬ ਵਿੱਚ ਪਾ ਲੈ, ਤੇਰਾ ਇੱਕੋ ਹੀ ਲੱਖ ਵਰਗਾ। ਲਓ ਲੱਖ ਲੱਖ ਦੀ ਕਬੱਡੀ ਤੇ ਲੱਖ ਲੱਖ ਦਾ ਜੱਫਾ। ਕਹਿੰਦੇ ਜੀਨੂ ਦਾ ਲਹਿਰਾ ਪਿੰਡ ਹੈ, ਲਹਿਰੇ ਵਾਲਾ ਕਾਲੋਕਿਆਂ ਦੇ ਵਾਸਤੇ ਖੇਡਦਾ ਹੋਇਆ। ਲਓ ਚਾਰ ਜਾਫੇ ਨੂੰ ਇਸ਼ਾਰਾ ਕਰਦਾ ਵੀ ਸਾਹਮਣੇ ਆਓ ਨੌਜਵਾਨੋ। ਇੱਕ ਪਾਸੇ ਪੰਮੀ ਬਾਈ ਦਾ ਪੇਂਡੂ ਹੈ ਔਰ ਦੂਸਰੇ ਪਾਸੇ ਮੰਨਿਆ ਪਰਮੰਨਿਆ ਜਾਫੀ। ਲਓ ਪਈ ਹੋਈ ਮੈਦਾਨ ਦੇ ਵਿੱਚ ਕਬੱਡੀ, ਬੱਲੇ ਬੱਲੇ ਹੁੰਦੀ ਹੋਈ ਤੇ raj jhakepal ਲਾਦਾ ਹੈ ਕੈਂਚੀ। ਇੱਕ ਹੋਰ ਨੰਬਰ jalal ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਬਹੁਤ ਤਗੜਾ ਮੁਕਾਬਲਾ ਦੋ ਟੀਮਾਂ ਦੇ ਦਰਮਿਆਨ ਇਸ ਸਮੇਂ ਮੈਦਾਨ ਦੇ ਅੰਦਰ। ਜੰਗ ਹਿੰਦ ਪੰਜਾਬ ਦਾ ਹੋਣ ਵਾਲੀ ਗੱਲ ਲੱਗੀ ਧਮਕ ਸਾਰੇ ਹਿੰਦੁਸਤਾਨ ਦੇ ਅੰਦਰ। ਦਿੱਲੀ, ਆਗਰੇ, ਝਾਂਸੀ, ਹਿਸਾਰ ਮੀਆਂ, ਬੀਕਾਨੇਰ, ਲਖਨਊ, ਅਜਮੇਰ, ਜੈਪੁਰ, ਪਈਆਂ ਭਾਜੜਾਂ ਨੇ ਯਮੁਨਾ ਤੋਂ ਪਾਰ ਮੀਆਂ। ਚੱਲੀ ਸਭ ਪੰਜਾਬ ਦੀ ਬਾਦਸ਼ਾਹੀ, ਨਹੀਂ ਦਲਾਂ ਦਾ ਅੰਤ ਸ਼ੁਮਾਰ ਮੀਆਂ। ਸ਼ਾਹ ਮੁਹੰਮਦ ਦਾ ਕਿਤੇ ਨਾ ਅੜਕਣਾ ਈ, ਸਿੰਘ ਰਹਿਣਗੇ ਦੁਸ਼ਮਣ ਨੂੰ ਮਾਰ ਮੀਆਂ, ਸਿੰਘ ਰਹਿਣਗੇ ਦੁਸ਼ਮਣ ਨੂੰ ਮਾਰ ਮੀਆਂ।
ਆਓ ਅਗਲੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਫਿਰ ਦੇਖਦੇ ਵੀ gurpreet ਸਿੰਘ ਹਲਕੇ ਹਲਕੇ ਕਦਮਾਂ ਦੇ ਨਾਲ ਵੱਧਦਾ ਹੋਇਆ ਕਬੱਡੀ ਦਾ ਖਿਡਾਰੀ। ਉੱਚਾ ਲੰਮਾ ਗੱਭਰੂ ਤੇ ਉੱਚੀ ਇਹਦੀ ਹੇਕ, ਸਾਂਭੀ ਹਮਾਈ ਪੂਣੀ ਆ ਮੈਨੂੰ ਮੁੰਡਾ ਲੈਣ ਦੇ ਵੇਖ। ਲਾ ਉੱਚਾ ਲੰਮਾ ਗੱਭਰੂ ਔਰ ਉਹੀ ਅੰਦਾਜ਼ ਦੂਸਰੇ ਪਾਸੇ ਖੁਸ਼ਦੀਪ ਸਿੰਘ ਕੋਸ਼ਿਸ਼ ਕਰਦਾ ਹੋਇਆ, ਪਰ ਪੁਆਇੰਟ ਕਾਲੌਕੇ ਦੀ ਟੀਮ ਦੇ ਹਿੱਸੇ ਇੱਕ ਹੋਰ ਨੰਬਰ ਮੈਦਾਨ ਦੇ ਵਿੱਚ ਜੁੜਦਾ ਹੋਇਆ। ਕਬੱਡੀ ਦੇ ਪ੍ਰੇਮੀ ਖੁਸ਼ ਨੇ। ਕਬੱਡੀ ਦੇ ਇਹਨਾਂ ਸਟਾਰ ਤੇ ਸੁਪਰ ਖਿਡਾਰੀਆਂ ਨੂੰ ਤੱਕਣ ਦੇ ਵਾਸਤੇ ਇਲਾਕੇ ਭਰ ਦੇ, ਪੰਜਾਬ ਦੇ ਕੋਨੇ-ਕੋਨੇ ਤੋਂ ਪੁੱਜੇ ਹੋਏ ਸਾਰੇ ਖਿਡਾਰੀਆਂ ਦਾ ਬਹੁਤ ਬਹੁਤ ਸਵਾਗਤ ਕੀਤਾ ਜਾ ਰਿਹਾ ਸੰਤ ਤ੍ਰਿਵੇਣੀ ਗਿਰੀ ਜੀ ਮਹਾਰਾਜ ਸਪੋਰਟਸ ਕਲੱਬ rampura ਵੱਲੋਂ। ਲਓ ਗਗਨ ਦੀ ਕਬੱਡੀ ਦੇ ਉੱਪਰ ਸੋਨੀ ਫਿਰ ਕੋਸ਼ਿਸ਼ ਕਰਦਾ ਹੋਇਆ, ਪੁਆਇੰਟ jalal ਦੀ ਟੀਮ ਦੇ ਹਿੱਸੇ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਦੇਖਦੇ ਵੀ ਇਹ ਨੌਜਵਾਨ, ਇਹ ਗੱਭਰੂ ਦੇਸ਼ ਪੰਜਾਬ ਦੇ, ਦੇਖੋ ਜੁੱਸਿਆਂ ਦੇ ਵਿੱਚ ਜਾਨ, ਗਜ ਗਜ ਚੌੜੀਆਂ ਛਾਤੀਆਂ, ਇਹ ਦਿੰਦੇ ਠੱਲ ਤੂਫਾਨ। ਲਓ ਤੂਫਾਨਾਂ ਨੂੰ ਠੱਲਣ ਵਾਲੇ ਖਿਡਾਰੀ ਬਹੁਤ ਵੱਡੇ ਪੱਧਰ ਦਾ ਪ੍ਰਦਰਸ਼ਨ ਕਰਦੇ ਹੋਏ ਮੈਦਾਨ ਦੇ ਅੰਦਰ। ਅਗਲੀ ਪਈ ਹੋਈ ਕਬੱਡੀ ਦੇ ਉੱਪਰ ਖੁਸ਼ਦੀਪ ਸਿੰਘ ਦਿੜਬੇ ਵਾਲਾ ਖੁਸ਼ੀ ਦੁੱਗਾਂ ਦੇ ਵਿੱਚ ਜੰਮਿਆ ਔਰ ਦਿੜਬੇ ਲਈ ਖੇਡਦਾ ਖੇਡਦਾ ਲਓ ਇਸ ਸਮੇਂ ਗੁੱਟ ਫੜਦਾ ਤੇ ਲਾਗ ਬੱਲੇ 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 ਬੱਲੇ।
ਹਾਂਜੀ, ਇੱਕ ਮਿੰਟ ਜੀ। ਹਾਂ ਅਲੀ ਸਾਹਿਬ,
ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਨਾਲ, ਪਿੱਛੋਂ ਵਾਰ ਖੰਡੇ ਨਾਲ।
ਅਲੀ ਅਲੀ ਸਾਹਿਬ ਜੀ।
ਲਓ ਜਿੱਤ ਦੇ ਨਿਸ਼ਾਨ ਲਾਉਂਦਾ ਹੋਇਆ ਦੇਖਦੇ ਵੀ ਆ ਨੌਜਵਾਨ ਜੀਨੂੰ ਜਾਨਦਾਰ ਖਿਡਾਰੀ ਹੈ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ babbu jalal ਫਿਰ ਮੈਦਾਨ ਦੇ ਵਿੱਚ ਵੱਧਦਾ ਹੋਇਆ। ਵਾਹ ਮੇਰੀ ਸਾਹ। ਇਧਰਲੇ ਪਾਸੇ ਦੇਖਦੇ ਵੀ ਇੱਕ ਹੋਰ ਨੰਬਰ ਬੱਬੂ ਆਪਣੀ ਟੀਮ ਦੇ ਵਾਸਤੇ, ਕਦੇ ਮੇਜਰ ਬਰਾੜ ਜੀ ਉਹਨਾਂ ਦੀ ਟੀਮ ਦੇ ਲਈ, ਜਲੰਧਰ ਸਿੱਧੂ ਜੀ ਉਹਨਾਂ ਦੀ ਟੀਮ ਦੇ ਵਾਸਤੇ ਖੇਡਣ ਵਾਲਾ ਖਿਡਾਰੀ। ਲਓ ਅਗਲੀ ਕਬੱਡੀ ਦੇ ਨਾਲ ਫੇਰ ਜੁੜੀਏ।
ਹਾਂਜੀ, ਲਹਿਰੇ ਧੂਰਕੋਟ ਵਾਲੇ ਜੀਨੂ ਨੂੰ ਮਾਣਯੋਗ ਹਰਵਿੰਦਰ ਸਿੰਘ ਜੀ ਲਹਿਰੇ ਧੂਰਕੋਟ ਵਾਲੇ ਸੌ ਰੁਪਿਆ ਦੇ ਰਹੇ ਨੇ, ਬਹੁਤ ਬਹੁਤ ਧੰਨਵਾਦ ਆ ਉਹਨਾਂ ਦੀ ਗੇਮ ਤੋਂ ਖੁਸ਼ ਹੋ ਕੇ। ਹਾਂਜੀ ਅਲੀ ਸਾਹਿਬ।
ਬਹੁਤ ਵੱਡੇ ਮਾਨ ਸਨਮਾਨ ਇਹਨਾਂ ਖਿਡਾਰੀਆਂ ਦੇ ਇਸ ਮੈਦਾਨ ਦੇ ਵਿੱਚ ਇੱਕ ਇੱਕ ਰੇਡ ਤੇ ਜੱਫੇ ਤੋਂ ਖੁਸ਼ ਹੋ ਕੇ ਕੀਤੇ ਜਾ ਰਹੇ ਨੇ। ਲਓ ਦੂਸਰੇ ਪਾਸੇ ਰਾਜ ਫਿਰ ਕੋਸ਼ਿਸ਼ ਕਰਦਾ ਹੋਇਆ, ਪਰ ਕੀ ਇਸ਼ਾਰੇ ਹੋਣਗੇ ਅਫੀਸ਼ੀਅਲ ਸਾਹਿਬਾਨ ਦੇ? ਰੇਡਰ ਦੇ ਹੱਕ ਦੇ ਵਿੱਚ ਫੈਸਲਾ ਹੈ। ਪੁਆਇੰਟ ਕਾਲੌਕੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਸਾਈਂ ਵਿੱਕੀ ਜੀ ਬਹੁਤ ਜਲਦ ਪੁੱਜ ਰਹੇ ਨੇ, ਸੋ ਸਾਰਿਆਂ ਨੂੰ ਇਹ ਦਿਸ਼ਾ ਨਿਰਦੇਸ਼ ਨੇ ਸਾਡੇ ਮਾਨਯੋਗ ਸਤਿਕਾਰਯੋਗ ਵੀਰ ਰਿੱਕੀ ਸਿੱਧੂ ਜੀ ਉਹਨਾਂ ਵੱਲੋਂ ਔਰ ਇਹਨਾਂ ਦੀ ਸਾਰੀ ਆਰਗੇਨਾਈਜੇਸ਼ਨ ਵੱਲੋਂ, ਸਾਈਂ ਜੀ ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਉਹਨਾਂ ਦਾ ਰਸਤਾ ਨਹੀਂ ਰੋਕੇਗਾ ਤੇ ਉਹਨਾਂ ਦੇ ਪੈਰਾਂ ਨੂੰ ਹੱਥ ਨਹੀਂ ਲਗਾਵੇਗਾ। ਸਾਈਂ ਵਿੱਕੀ ਜੀ ਨਕੋਦਰ ਵਾਲੇ ਸਾਡੇ ਕੋਲ ਪੁੱਜਣ ਵਾਲੇ ਨੇ, ਸੋ ਸਾਰਿਆਂ ਨੂੰ ਇਹ ਬੇਨਤੀ ਹੈ, ਸਾਈਂ ਜੀ ਉਹਨਾਂ ਵੱਲੋਂ ਹੁਕਮ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ, ਬਹੁਤ ਸੋਹਣਾ ਮੈਚ ਲੱਗਾ। ਦਰਸ਼ਕ ਵੀਰੋ ਤਾੜੀ ਮਾਰ ਕੇ ਦੱਸੋ ਤੋਂ ਵਧੀਆ ਲੱਗਿਆ ਮੈਚ ਬਈ?
ਬਹੁਤ ਤਗੜਾ ਮੁਕਾਬਲਾ।
ਹਾਂਜੀ, ਪੈਸੇ ਲੈ ਜਾਓ ਮੈਥੋਂ ਆਪਣੇ।
jalal ਦੇ ਨੰਬਰ ਰਹੇ ਨੇ ਨੌ ਤੇ ਕਾਲੌਕੇ ਦੇ ਨੰਬਰ ਰਹੇ ਨੇ ਸਾਢੇ ਪੰਦਰਾਂ। jalal ਦੇ ਨੌ, ਸਾਢੇ ਪੰਦਰਾਂ।
ਮੈਚ ਇਹ ਤੁਸੀਂ ਪੂਰਾ ਦੇਖ ਹੀ ਲਿਆ ਦੋਸਤੋ। ਮੈਚ ਜਿਹੜਾ ਹੈ kauloke ਨੇ ਜਿੱਤ ਲਿਆ। kauloke ਦੇ ਰਹੇ ਨੇ ਸਾਢੇ ਪੰਦਰਾਂ ਪੁਆਇੰਟ ਔਰ jalal ਦੇ ਰਹੇ ਨੇ ਨੌਂ ਪੁਆਇੰਟ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਸਾਡੇ YouTube channel ਤੇ ਅਵੇਲੇਬਲ ਨੇ। ਅਸੀਂ ਇੱਕ ਵੀਡੀਓ ਤੁਹਾਡੇ ਲਈ ਸਿਲੈਕਟ ਕੀਤੀ ਹੈ ਜਿਹਨੂੰ ਤੁਸੀਂ ਹੁਣੇ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਹੀ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।